ਸਭ ਤੋਂ ਵੱਧ ਮੂਰਖ ਬੰਦੇ ਨਾ ਮੈਨੂੰ ਉਹ ਲੱਗਦੇ ਆ ਜਿਹੜੇ ਪ੍ਰਾਈਵੇਟ professor ਨੇ, ਜਿਹੜੇ ਕਿਸੇ ਕਾਲਜ ਵਿੱਚ ਪ੍ਰਾਈਵੇਟ ਤੌਰ 'ਤੇ ਪੜ੍ਹਾ ਰਹੇ ਨੇ। ਮੈਂ ਤੁਹਾਨੂੰ ਅੱਜ ਆਪਣੇ professor ਦੀ ਗੱਲ ਦੱਸਦਾ। ਬਹੁਤ ਉਹ ਮਤਲਬ ਪੜ੍ਹਿਆ ਲਿਖਿਆ ਬੰਦਾ ਸੀਗਾ। ਮੈਂ ਅਕਲੀਆ ਕਾਲਜ, ਗੋਨਿਆਣੇ ਕੋਲ ਆ ਅਕਲੀਆ ਕਾਲਜ, ਉੱਥੇ ਪ੍ਰਾਈਵੇਟ ਕਾਲਜ ਵਿੱਚ ਕੀ ਆ ਆਪਣੀ ਜਿਹੜੀ ਬੀ ਏ ਕਰੀ ਆ। ਤਾਂ ਉਸ ਟਾਈਮ ਨਾ ਮਤਲਬ ਬਹੁਤ ਸਾਰੇ ਜਿਹੜੇ ਮੁੰਡੇ ਕੁੜੀਆਂ ਸੀਗੇ ਜਿਨ੍ਹਾਂ ਨੇ ਆਪਣੀ M A, P H D ਵੀ ਕਰੀ ਹੋਈ ਸੀਗੀ, ਤਾਂ ਉਸ ਤੋਂ ਬਾਅਦ ਕੀ ਆ ਟੈਸਟ ਵੀ ਜਿਹੜੇ ਕਲੀਅਰ ਕੀਤੇ ਹੋਏ ਸੀਗੇ, ਅਤੇ ਕਈਆਂ ਨੇ ਬੀ ਐਡ ਕੀਤੀ ਸੀ, ਟੈਟ ਵਗੈਰਾ ਦੇ ਜੋ ਵੀ ਉਹਨਾਂ ਦੇ ਟੈਸਟ ਸੀਗੇ ਤਾਂ ਉਹ ਸਾਰੇ ਉਹਨਾਂ ਦੇ ਕੀ ਕਲੀਅਰ ਕੀਤੇ ਸੀਗੇ। ਬਹੁਤ ਨੌਲੇਜ ਸੀਗੀ, ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਸੀ, ਆਪਣੇ ਆਪਣੇ ਫੀਲਡ ਦੀ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਨੌਲੇਜ ਸੀ। ਕਈ ਕੀ ਆ ਮਤਲਬ ਫਿਜ਼ੀਕਲ ਸਰੀਰਕ ਸਿੱਖਿਆ ਪੜ੍ਹਾਉਂਦੇ ਸੀ, ਉਹਨਾਂ ਬਾਰੇ ਉਹਨਾਂ ਨੂੰ ਬਹੁਤ ਨੌਲੇਜ ਸੀਗੀ। ਕਈ ਹਿਸਟਰੀ ਦੇ, ਕਈ Punjabi ਦੇ, ਤਾਂ ਇੱਦਾਂ ਦੇ ਮਤਲਬ ਆਪਣੇ ਫੀਲਡ ਵਿੱਚ ਨਾ ਉਹਨਾਂ ਨੂੰ ਬਹੁਤ ਨੌਲੇਜ ਸੀਗੀ, ਕਿਉਂਕਿ ਜਿਹੜੇ ਬੰਦੇ ਦਾ ਨੈਟ ਟੈਟ ਕਲੀਅਰ ਹੈ ਤਾਂ ਉਸ ਬੰਦੇ ਨੂੰ ਤੁਹਾਨੂੰ ਪਤਾ ਕਿੰਨੀ ਕੁ ਨੌਲੇਜ ਹੋਊਗੀ। ਪਰ ਉਹਨਾਂ ਨੂੰ ਮੈਂ ਬੇਵਕੂਫ ਇਸ ਲਈ ਕਹਿੰਦਾ, ਵੈਸੇ ਮੈਨੂੰ ਇਹ ਸ਼ਬਦ ਵਰਤਣਾ ਨਹੀਂ ਚਾਹੀਦਾ, ਚਲੋ ਬੰਦੇ ਨੂੰ ਕਈ ਵਾਰ ਨੌਲੇਜ ਹੁੰਦੀ ਆ, ਕਈ ਵਾਰ ਨੌਲੇਜ ਨਹੀਂ ਹੁੰਦੀ। ਤਾਂ ਜਿਹੜੇ ਬੰਦੇ ਅੱਜ ਵੀ ਇੰਨਾ ਪੜ੍ਹ ਕੇ ਕਿਸੇ ਪ੍ਰਾਈਵੇਟ ਸਕੂਲ ਵਿੱਚ ਜਾਂ ਪ੍ਰਾਈਵੇਟ ਕਾਲਜ ਵਿੱਚ ਕੀ ਆ ਜੋਬ ਕਰ ਰਹੇ ਆ, ਪਰ ਕੀ ਆ ਉਹ ਬੰਦੇ ਕੀ ਆਪਣਾ ਸੋਸ਼ਲ ਮੀਡੀਆ 'ਤੇ ਕੋਈ ਵੀ ਅਕਾਊਂਟ ਨਹੀਂ ਬਣਾ ਰਹੇ, ਨਾ ਤਾਂ ਫੇਸਬੁੱਕ 'ਤੇ ਅਤੇ ਨਾ ਹੀ ਯੂਟਿਊਬ 'ਤੇ। ਅੱਠ ਅੱਠ ਨੌ ਨੌ ਹਜ਼ਾਰ 'ਤੇ ਉਹ ਕੀ ਆ ਉੱਥੇ ਜੋਬ ਕਰਦੇ ਸੀ, ਹੁਣ ਦਸ ਹਜ਼ਾਰ ਦੇ ਦਿੰਦੇ ਹੋਣੇ ਆ, ਦਸ ਗਿਆਰਾਂ ਹਜ਼ਾਰ। ਤਾਂ ਤੁਸੀਂ ਦੇਖ ਲਓ, ਜਿਹੜਾ ਬੰਦਾ ਟੀਚਿੰਗ ਕਰਦਾ, ਕੋਈ ਵੀ ਸਬਜੈਕਟ ਟੀਚ ਕਰਦਾ, ਕੋਈ ਵੀ ਪੜ੍ਹਾਉਂਦਾ ਕਿਸੇ ਵੀ ਤਰ੍ਹਾਂ ਦੀ ਚੀਜ਼, ਤਾਂ ਉਸ ਬੰਦੇ ਨੂੰ ਨੌਲੇਜ ਹੁੰਦੀ ਆ ਉਸ ਫੀਲਡ ਦੀ। ਤਾਂ ਉਸ ਬੰਦੇ ਨੇ ਪੜ੍ਹਾਉਣਾ ਵੀ ਕੀ ਹੁੰਦਾ, ਦੋ ਜਾਂ ਤਿੰਨ, ਵੱਧ ਤੋਂ ਵੱਧ ਤਿੰਨ ਵਜੇ ਤੱਕ ਕੀ ਆ ਜੋਬ ਹੁੰਦੀ ਆ। ਉਸ ਤੋਂ ਬਾਅਦ ਹੈ ਜਿਹੜਾ ਕੋਈ ਵੀ professor ਹੈ, ਕੋਈ ਵੀ teacher ਹੈ ਜਿਹੜਾ ਪ੍ਰਾਈਵੇਟ ਆ, ਉਹਦੇ ਕੋਲ ਕੀ ਆ ਬਹੁਤ ਸਾਰਾ ਟਾਈਮ ਹੁੰਦਾ। ਤਾਂ ਉਹ ਬੰਦਿਆਂ ਨੂੰ ਮੈਂ ਇਸ ਲਈ ਕਹਿੰਦਾ ਹੈ ਕਿ ਉਹ ਬੇਵਕੂਫ ਹੈ ਕਿ ਉਹ ਆਪਣੀ ਇੰਨੀ ਨੌਲੇਜ ਹੈ, ਉਸ ਨੌਲੇਜ ਦਾ ਕੋਈ ਫਾਇਦਾ ਨਹੀਂ ਲੈ ਰਹੇ ਸੋਸ਼ਲ ਮੀਡੀਆ 'ਤੇ ਕੋਈ ਚੈਨਲ ਬਣਾ ਕੇ। ਉਹਨਾਂ ਕੋਲ ਕੀ ਆ ਦਿਨ ਵਿੱਚ ਤਿੰਨ ਚਾਰ ਘੰਟੇ ਹੁੰਦੇ ਆ ਜਿੱਥੇ ਕਿ ਉਹ ਆਪਦਾ ਮਤਲਬ ਵਧੀਆ ਚੈਨਲ ਚਲਾ ਸਕਦੇ ਆ। ਇੱਕ ਘੰਟੇ ਦੀ ਜਿਹੜੀ ਘੱਟੋ ਘੱਟ ਉਹ ਵੀਡੀਓ ਰਿਕਾਰਡ ਕਰ ਸਕਦੇ ਆ, ਇੰਨਾ ਉਹਨਾਂ ਕੋਲ ਫਰੀ ਟਾਈਮ ਹੁੰਦਾ। ਅਤੇ ਜਾਂ ਫਿਰ ਕੀ ਉਹ ਮਤਲਬ ਦਸਾਂ ਮਿੰਟਾਂ ਦੀ ਕਰ ਲੈਣ ਕੋਈ ਵੀ ਲੈਕਚਰ, ਕਿਸੇ ਵੀ ਵੀਡੀਓ ਆਪਣਾ ਟੋਪਿਕ 'ਤੇ ਬਣਾ ਸਕਦੇ ਆ, ਕੋਈ ਹਿਸਟਰੀ ਦੇ ਰਿਗਾਰਡਿੰਗ, ਕਿਸੇ ਵੀ ਮਤਲਬ ਕੋਈ ਇੰਗਲਿਸ਼ ਪੜ੍ਹਾਉਂਦਾ, ਕਿਸੇ ਵੀ ਤਰ੍ਹਾਂ ਮੈਥ ਪੜ੍ਹਾਉਂਦਾ ਕੋਈ ਵੀ। ਤਾਂ ਫਿਜ਼ੀਕਲ ਵਾਲੇ ਬੰਦੇ ਕੋਲ ਵੀ ਬਹੁਤ ਸਾਰਾ ਜਿਹੜਾ ਕੀ ਆ ਗਿਆਨ ਹੁੰਦਾ, ਪਰ ਕੀ ਉਹ ਬੰਦੇ ਪਤਾ ਨਹੀਂ ਨਾਦਾਨ ਆ ਜਾਂ ਕਿੱਦਾਂ, ਅੱਜ ਵੀ ਇੰਨੇ ਕਿੰਨੇ ਸੈਂਕੜੇ ਜਿਹੜੇ ਹਜ਼ਾਰਾਂ teacher ਹੋਣੇ ਆ ਪ੍ਰਾਈਵੇਟ ਜਿਹੜੇ ਪੜ੍ਹਾਉਂਦੇ ਹੋਣੇ ਆ ਸਕੂਲਾਂ ਵਿੱਚ, ਕਾਲਜਾਂ ਵਿੱਚ, ਪਰ ਕੀ ਉਹ ਆਪਣਾ ਚੈਲ ਚੈਨਲ ਨਹੀਂ ਬਣਾਉਂਦੇ।
ਪਰ ਜੇ ਬੰਦਾ ਆਪਣਾ ਚੈਨਲ ਬਣਾ ਕੇ, ਆਪਣਾ ਇੱਕ ਦੋ ਘੰਟੇ ਕੱਢ ਕੇ ਸੋਸ਼ਲ ਮੀਡੀਆ ਤੇ ਆਪਣੀ ਜੋ ਵੀ ਉਹਨੂੰ ਨੌਲੇਜ ਹੈ, ਗਿਆਨ ਹੈ, ਉਸ ਤੇ ਵੀਡੀਓ ਬਣਾਵੇ, ਤਾਂ ਉਹ ਸੋਸ਼ਲ ਮੀਡੀਆ ਤੋਂ ਵੀ ਵਧੀਆ ਪੈਸੇ ਬਣਾ ਸਕਦਾ। ਨਾਲ ਆਪਣੀ ਟੀਚਿੰਗ ਵੀ ਕਰੀ ਜਾਵੇ ਤੇ ਨਾਲ ਨਾਲ ਕੀ ਸੋਸ਼ਲ ਮੀਡੀਆ ਤੇ ਵੀ ਆਪਾਂ ਉਹਨਾਂ ਨੂੰ ਕੀ ਆਪਣਾ ਚੈਨਲ ਬਣਾਉਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬਹੁਤ ਸਮਝਦਾਰ ਆ, ਪਰ ਇੱਕ ਇਹ ਸਲਾਹ ਹੈ, ਜਿਹੜੇ ਵੀ ਬੰਦੇ ਟੀਚਿੰਗ ਕਰਦੇ ਆ ਕਿਸੇ ਵੀ ਫੀਲਡ ਵਿੱਚ, ਤਾਂ ਉਹਨਾਂ ਨੂੰ ਬਹੁਤ ਸਾਰੀ ਨੌਲੇਜ ਹੁੰਦੀ ਆ, ਤਾਂ ਉਸ ਨੌਲੇਜ ਦਾ ਫਾਇਦਾ ਲੈਣ। ਜੋ ਵੀ ਤੁਹਾਨੂੰ ਪਤਾ ਉਸ ਤੇ ਇੱਕ ਡਿਟੇਲ ਵੀਡੀਓ ਬਣਾਓ, ਕੋਈ ਸ਼ਾਰਟ ਵੀਡੀਓਜ਼ ਬਣਾਓ, ਤਾਂ ਹਰ ਇੱਕ ਤਰੀਕੇ ਨਾਲ ਕੀ ਆ ਤੁਸੀਂ ਕੀ ਆ ਸੋਸ਼ਲ ਮੀਡੀਆ ਤੇ ਤੁਹਾਡੇ ਬਹੁਤ ਫੋਲੋਅਰ ਬਣ ਜਾਣੇ ਆ। ਤਾਂ ਤੁਸੀਂ ਜੇ ਤੁਹਾਨੂੰ ਨਹੀਂ ਵੀ ਪਤਾ ਇਹ ਸਾਰਾ ਕੰਮ ਕਿਵੇਂ ਕਰਨਾ, ਤਾਂ ਤੁਸੀਂ ਕੀ ਆ YouTube ਤੇ ਜਾ ਕੇ ਵੀਡੀਓ ਦੇਖ ਲਓ। ਜਿਸ ਤਰ੍ਹਾਂ ਦਾ ਤੁਹਾਡਾ ਫੀਲਡ ਆ, ਉਸ ਤਰ੍ਹਾਂ ਦੀਆਂ ਵੀਡੀਓ ਸਰਚ ਕਰੋ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਮੈਂ ਕਿੱਦਾਂ ਵੀਡੀਓ ਬਣਾਉਣੀ ਆ, ਕਿੱਦਾਂ ਉਸ ਨੂੰ ਐਡਿਟ ਕਰਨਾ, ਹਰ ਇੱਕ ਚੀਜ਼ ਤੁਹਾਨੂੰ ਪਤਾ ਲੱਗ ਜੂ। ਜੇ ਤੁਹਾਨੂੰ ਫੇਰ ਵੀ ਸਮਝ ਨਹੀਂ ਆ ਰਹੀ, ਤਾਂ ਤੁਸੀਂ ਨਾ ਕਿਸੇ ਤੋਂ ਦਸ ਦਿਨ ਟ੍ਰੇਨਿੰਗ ਲੈ ਲਓ, ਪਰ ਇਹ ਕੰਮ ਜ਼ਰੂਰ ਸ਼ੁਰੂ ਕਰੋ, ਤਾਂ ਇਹਦੇ ਵਿੱਚ ਬਹੁਤ ਵਧੀਆ ਫਿਊਚਰ ਹੈ।